ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਗੁਰਦੁਆਰਾ ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਆ। ਰੂਪ ਰਾਏ ਪਰਿਵਾਰ ਸਾਰੇ ਇਹ ਜਿਹੜੇ ਸੰਗਤਾਂ ਵੱਡੇ ਪੱਧਰ ਤੇ ਪੁੱਜੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਾਕਿਸਤਾਨ ਵਿੱਚ ਸਿੱਖ ਕੌਮ ਦੇ ਬਹੁਤ ਸਾਰੇ ਅਜਿਹੇ ਇਤਿਹਾਸਿਕ ਗੁਰੂ ਘਰ ਨੇ ਜੋ ਪੰਥ ਤੋਂ ਵਿਛੋੜ ਦਿੱਤੇ ਗਏ ਤੇ ਹਰ ਸਿੱਖ ਅਰਦਾਸ ਕਰਦਾ ਹੈ ਕਿ ਉਹਨਾਂ ਦੇ ਦਰਸ਼ਨ ਦੀਦਾਰ ਪਰਮਾਤਮਾ ਉਹਨਾਂ ਨੂੰ ਬਖਸ਼ੇ। ਤੇ ਹਾਲ ਹੀ ਦੇ ਵਿੱਚ ਕਰਤਾਰਪੁਰ ਲਾਂਘੇ ਦੀ ਖੁਸ਼ੀ ਸਿੱਖ ਕੌਮ ਵਾਸਤੇ ਇੱਕ ਵਿਲੱਖਣ ਹੀ ਖੁਸ਼ੀ ਹੈ, ਕਿਉਂਕਿ ਹਰ ਸਿੱਖ ਨੂੰ ਇਹ ਲੱਗਿਆ ਕਿ ਉਹਨਾਂ ਦੀ ਅਰਦਾਸ ਪਰਮਾਤਮਾ ਨੇ ਮੰਨ ਲਈ ਹੈ। ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਵਿਖੇ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਈ ਤੇ ਤੁਸੀਂ ਜਾਣ ਕੇ ਹੈਰਾਨ ਰਹੋਗੇ ਕਿ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਪੰਜਾਬ ਤੋਂ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਇਸ ਕਾਰ ਸੇਵਾ ਦੇ ਵਿੱਚ ਹਿੱਸਾ ਲੈਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਪੁੱਜ ਰਹੀਆਂ ਨੇ ਤੇ ਆਪਣੇ ਆਪ ਨੂੰ ਖੁਸ਼ਨਸੀਬ ਮੰਨ ਰਹੀਆਂ ਨੇ, ਸਮਝ ਰਹੀਆਂ ਨੇ ਕਿ ਉਹਨਾਂ ਨੂੰ ਇਸ ਇਤਿਹਾਸਿਕ ਸਥਾਨ ਦੇ ਵਿੱਚ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਇਹ ਸੇਵਾ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਬਾਬੇ ਨਾਨਕ ਦੀ ਸੇਵਾ ਦਿਲੋਂ ਨਿਭਾ ਲਈ ਹੈ, ਉਹਨਾਂ ਦੇ ਚਰਨਾਂ ਨੂੰ ਹੱਥ ਲਾ ਲਏ ਨੇ, ਉਹਨਾਂ ਦੇ ਸਾਹਮਣੇ ਪ੍ਰਤੱਖ ਮੱਥੇ ਟੇਕ ਲਏ ਨੇ।
ਗੁਰਦੁਆਰਾ ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਆ। ਬਾਬਾ ਜਗਤਾਰ ਸਿੰਘ ਜੀ ਪੰਜਾਬ ਦੀ ਧਰਤੀ ਤੋਂ ਉਚੇਚੇ ਤੌਰ ਤੇ ਪੁੱਜੇ ਨੇ, ਇੰਗਲੈਂਡ ਤੋਂ ਸੰਗਤਾਂ ਪੁੱਜੀਆਂ, ਦਾਸ ਰਣਜੀਤ ਸਿੰਘ ਰਾਣਾ ਜਥਾ ਲੈ ਕੇ ਆ, ਨਾਲ ਇਹ ਬਾਬਾ ਅਮਰੀਕ ਸਿੰਘ ਜੀ, ਸਰਦਾਰ ਜਗਮੋਹਨ ਸਿੰਘ ਜੀ, ਡਾਕਟਰ ਤਾਰਾ ਸਿੰਘ ਆਲਮ ਜੀ, ਬਲਬੀਰ ਸਿੰਘ ਜੀ, ਬਲਿਹਾਰ ਸਿੰਘ ਖੇਲਾ ਜੀ, ਭਾਈ ਸ਼ਮਿੰਦਰ ਸਿੰਘ ਜੀ, ਭਾਈ ਸੌਥ ਵਾਲੇ ਭਾਈ ਵਿਰਦੀ ਜੀ ਔਰ ਕਾਰਡਿਫ ਤੋਂ ਭੋਗਲ ਸਾਹਿਬ ਜੀ, ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਆਈਆਂ, ਬਾਬਾ ਮਨਜੀਤ ਸਿੰਘ ਜੀ ਬਰਮਿੰਘਮ ਤੋਂ ਔਰ ਸਾਰੇ, ਔਰ ਜਸਵੀਰ ਸਿੰਘ ਮਠਾਰੂ ਜੀ ਸੌਥ ਤੋਂ। ਬਹੁਤ ਵੱਡੀ ਸੇਵਾ ਭਾਗਾਂ ਨਾਲ ਮਿਲੀ ਹੈ ਜਥੇ ਆਏ ਨੂੰ। ਸਤਿਗੁਰ ਕਿਰਪਾ ਕਰੇ। ਇਹ ਨਨਕਾਣਾ ਸਾਹਿਬ ਦੇ ਗੁਰਦੁਆਰਾ ਜਨਮ ਸੰਤਾਨ ਦੀ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸੇਵਾ ਔਰ ਬੀਬੀਆਂ ਭੈਣਾਂ ਨੇ ਬਹੁਤ ਦਿਲ ਲਾ ਕੇ ਸੇਵਾ ਕੀਤੀ। ਨਾਲ ਤੁਸੀਂ ਦੇਖ ਰਹੇ ਹੋ ਕੈਮਰੇ ਦੀ ਅੱਖ ਦੇ ਨਾਲ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤ ਕਰੇ। ਗਲਾਸਗੋ ਤੱਕ ਤੋਂ ਸੰਗਤਾਂ ਆਈਆਂ ਸਾਡੇ ਨਾਲ, ਵੀਰ ਜਸਪਾਲ ਸਿੰਘ ਖੈਰਾ ਸਾਹਿਬ ਜੀ ਇੰਗਲੈਂਡ ਤੋਂ, ਯਾਨੀ ਕਿ ਇੰਗਲੈਂਡ ਦੀਆਂ ਸੰਗਤਾਂ ਨੇ ਸਾਰੀਆਂ ਇਹ, ਸਕਾਟਲੈਂਡ ਤੋਂ ਲੈ ਕੇ ਗਲਾਸਗੋ ਤੋਂ ਲੈ ਕੇ ਯਾਨੀ ਕਿ ਤੁਰ ਗ੍ਰੇਵਜੈਂਡ ਤੱਕ, ਇਹ ਯਾਨੀ ਗ੍ਰੇਵਜੈਂਡ ਤੋਂ ਰੰਧਾਵਾ ਪਰਿਵਾਰ, ਝੁੱਟੀ ਪਰਿਵਾਰ, ਈਸਟ ਲੰਡਨ ਤੋਂ ਇਹ ਬੀਬੀਆਂ ਦਾ ਇੱਕ ਪੂਰਾ ਜਥਾ ਜਿਹੜਾ ਗੁਰਦੁਆਰੇ ਸੇਵਾ ਕਰਦਾ ਉਹ, ਔਰ ਰੂਪ ਰਾਏ ਪਰਿਵਾਰ ਸਾਰੇ ਇਹ ਜਿਹੜੇ ਸੰਗਤਾਂ ਵੱਡੇ ਪੱਧਰ ਤੇ ਪੁੱਜੀਆਂ ਹੋਈਆਂ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤਾਂ ਕਰੇ, ਸਤਿਗੁਰੂ ਇਹਨਾਂ ਤੇ ਬਖਸ਼ਿਆਂ ਵਰਾਵੇ ਔਰ ਸਤਿਗੁਰ ਨੇ ਬਖਸ਼ਿਸ਼ ਕੀਤੀ ਜਿਹੜੀ ਸੇਵਾ ਮਿਲੀ ਆ। ਔਰ ਨਵਾਂ ਸਾਲ ਇੱਥੇ ਮਨਾਇਆ ਗਿਆ, ਨਾਨਕਸ਼ਾਹੀ ਸੰਮਤ ਮਨਾਇਆ ਗਿਆ ਇੱਥੇ, ਔਰ ਨਾਲ ਨਾਲ ਗੁਰਦੁਆਰਾ ਜਨਮ ਸਥਾਨ ਦੀ ਕਾਰ ਸੇਵਾ ਦਾ ਮੌਕਾ ਮਿਲਿਆ। ਉੱਨੀ ਸੌ ਸੰਤਾਲੀ ਤੋਂ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਪਹਿਲੀ ਵਾਰ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਗੁਰੂ ਵਾਹਿਗੁਰੂ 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 ਸਤਿਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਗੁਰੂ ਪਿਆਰਿਓ, ਸਾਡੇ ਇਤਿਹਾਸਿਕ ਸਥਾਨ ਕੋਈ ਵੀ ਹੋਣ, ਉਹ ਪੰਥ ਤੋਂ ਕਦੇ ਵਿਛੋੜੇ ਨਹੀਂ ਜਾਣੇ ਚਾਹੀਦੇ। ਪਾਕਿਸਤਾਨ ਦੇ ਵਿੱਚ ਤਾਂ ਗੁਰੂ ਧਾਮਾਂ ਦਾ ਬਹੁਤ ਚੰਗੇ ਤਰ੍ਹਾਂ ਨਾਲ ਧਿਆਨ ਰੱਖਿਆ ਜਾ ਰਿਹਾ ਹੈ, ਪਰ ਭਾਰਤ ਦੀਆਂ ਸਰਕਾਰਾਂ ਨੇ ਭਾਰਤ ਦੇ ਹੀ ਵਿੱਚ ਸਥਿਤ ਸਾਡੇ ਇਤਿਹਾਸਿਕ ਗੁਰੂ ਘਰ ਸਾਡੇ ਤੋਂ ਵਿਛੋੜ ਦਿੱਤੇ ਨੇ। ਫਿਰ ਗੱਲ ਚਾਹੇ ਗਿਆਨ ਗੋਦੜੀ ਸਾਹਿਬ ਗੁਰੂ ਘਰ ਦੀ ਹੋਵੇ ਜਾਂ ਹਾਲ ਹੀ ਦੇ ਵਿੱਚ ਭਖੇ ਹੋਏ ਮਸਲੇ ਸਿੱਕਮ ਦੇ ਵਿੱਚ ਗੁਰਦੁਆਰਾ ਡਾਂਗਮਾਰ ਸਾਹਿਬ ਦੀ, ਜਿੱਥੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਤਿਹਾਸਿਕ ਗੁਰੂ ਘਰ ਤੋਂ ਸੱਠ ਕਿਲੋਮੀਟਰ ਥੱਲੇ ਲਿਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੁੱਟ ਦਿੱਤੀ ਗਈ ਸੀ, ਬੇਅਦਬੀ ਕੀਤੀ ਗਈ ਸੀ। ਤੇ ਅੱਜ ਮੰਜ਼ਰ ਇਹ ਹੈ ਕਿ ਭਾਰਤ ਦੀਆਂ ਭੁੱਖੀਆਂ ਸਰਕਾਰਾਂ ਸਿਰਫ ਤੇ ਸਿਰਫ ਆਪਣੀਆਂ ਚੰਦ ਵੋਟਾਂ ਦੇ ਕਰਕੇ ਉਸ ਗੁਰੂ ਘਰ ਨੂੰ ਦੂਜਿਆਂ ਦੇ ਹੱਥਾਂ ਦੇ ਵਿੱਚ ਦੇਣ ਵਾਸਤੇ ਲੱਗੀਆਂ ਹੋਈਆਂ ਨੇ। ਤੇ ਜੋ ਵਕੀਲ ਇਹ ਕੇਸ ਲੜ ਰਹੇ ਨੇ, ਉਹਨਾਂ ਵਕੀਲਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹ ਇਤਿਹਾਸਿਕ ਤੱਥ ਜੱਜ ਦੇ ਸਾਹਮਣੇ ਨਾ ਰੱਖਣ ਅਤੇ ਇਹ ਗੁਰੂ ਘਰ ਸਿੱਖ ਕੌਮ ਦੇ ਕੋਲੋਂ ਖੁੱਸ ਜਾਵੇ। ਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਚਾਹੀਦਾ ਹੈ ਕਿ ਸਾਡੇ ਇਤਿਹਾਸਿਕ ਗੁਰੂ ਘਰ ਕਦੇ ਵੀ ਕੌਮ ਤੋਂ ਨਾ ਵਿਛੜਨ, ਨਾ ਖੁੱਸਣ। ਇਸ ਕਰਕੇ ਫਿਰ ਚਾਹੇ ਐਸ ਜੀ ਪੀ ਸੀ ਦੇ ਪ੍ਰਧਾਨ ਹੋਣ ਜਾਂ ਡੀ ਐਸ ਜੀ ਐਮ ਸੀ ਦੇ ਮਨਮੁਖ ਪ੍ਰਧਾਨ, ਉਹਨਾਂ ਦੇ ਉੱਤੇ ਕਾਰਵਾਈ ਕਰਨਾ ਬਣਦਾ ਹੈ। ਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਆਪਣੇ ਇਤਿਹਾਸਿਕ ਗੁਰੂ ਘਰ ਬਚਾਉਣ ਵਾਸਤੇ ਘੱਟੋ ਘੱਟ ਉਹ ਆਪਣੇ ਹਉਮੈ ਤਿਆਗ ਇੱਕ ਪਲੇਟਫਾਰਮ ਤੇ ਆਉਣ, ਤਾਂ ਜੋ ਭਾਰਤ ਦੇ ਵਿੱਚ ਇੱਕ ਇੰਨੀ ਜ਼ੋਰਦਾਰ ਫਤਿਹ ਦੀ ਆਵਾਜ਼ ਗੂੰਜੇ ਕਿ ਹਰ ਕਿਸੇ ਨੂੰ ਲੱਗੇ ਕਿ ਅਸੀਂ ਸਿੱਖਾਂ ਦੇ ਕਿਸੇ ਵੀ ਇਤਿਹਾਸਿਕ ਗੁਰੂ ਘਰ ਦੇ ਉੱਤੇ ਕਬਜ਼ਾ ਨਹੀਂ ਕਰ ਸਕਦੇ, ਕਿਉਂਕਿ ਹਾਲ ਹੀ ਦੇ ਵਿੱਚ ਬਦਸੂਹੀ ਪਿੰਡ ਦੇ ਵਿੱਚ ਵੀ ਜੋ ਕੁਝ ਵਾਪਰਿਆ ਉਹ ਤੁਸੀਂ ਨਹੀਂ ਭੁਲਾ ਸਕਦੇ, ਜਿੱਥੇ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਸਿੰਘ ਸ਼ਹੀਦ ਹੋਇਆ। ਤੇ ਹੁਣ ਸਿੱਕਮ ਦੇ ਵਿੱਚ ਇਤਿਹਾਸਿਕ ਗੁਰੂ ਘਰਾਂ ਦੇ ਉੱਤੇ ਨਜ਼ਰ ਹੈ ਤੇ ਉਹ ਸਿੱਖ ਕੌਮ ਦੇ ਹੱਥੋਂ ਆਲਮੋਸਟ ਖੁੱਸ ਹੀ ਗਏ ਨੇ। ਤੇ ਜੇਕਰ ਅਜੇ ਵੀ ਅਸੀਂ ਅੱਖਾਂ ਨਾ ਖੋਲੀਆਂ ਤਾਂ ਉਹ ਦਿਨ ਦੂਰ ਨਹੀਂ ਹੋਣਗੇ ਜਦੋਂ ਹਰ ਗੁਰੂ ਘਰ ਦੇ ਵਿੱਚ ਟੱਲ ਖੜਕਿਆ ਕਰਨਗੇ ਤੇ ਅਸੀਂ ਆਪਣਾ ਵਜੂਦ ਲੱਭਦੇ ਹੋਵਾਂਗੇ ਕਿ ਆਖਿਰ ਅਸੀਂ ਹਿੰਦੂਆਂ ਜਾਂ ਸਿੱਖ। ਜੇਕਰ ਤੁਸੀਂ ਚਾਹੁੰਦੇ ਹੋ ਅਜਿਹੇ ਦਿਨ ਸਾਡੀਆਂ ਆਉਣ ਵਾਲੀਆਂ ਔਲਾਦਾਂ ਨਾ ਵੇਖਣ ਤਾਂ ਅੱਜ ਜਾਗਰੂਕ ਹੋਣ ਦੀ ਲੋੜ ਹੈ। ਉਮੀਦ ਕਰਦਾ ਤੁਹਾਨੂੰ ਇਹ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਗੁਰਦੁਆਰਾ ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਆ। ਬਾਬਾ ਜਗਤਾਰ ਸਿੰਘ ਜੀ ਪੰਜਾਬ ਦੀ ਧਰਤੀ ਤੋਂ ਉਚੇਚੇ ਤੌਰ ਤੇ ਪੁੱਜੇ ਨੇ। ਇੰਗਲੈਂਡ ਤੋਂ ਸੰਗਤਾਂ ਪੁੱਜੀਆਂ, ਦਾਸ ਰਣਜੀਤ ਸਿੰਘ ਰਾਣਾ ਜਥਾ ਲੈ ਕੇ ਆ, ਨਾਲ ਇਹ ਬਾਬਾ ਅਮਰੀਕ ਸਿੰਘ ਜੀ, ਸਰਦਾਰ ਜਗਮੋਹਨ ਸਿੰਘ ਜੀ, ਡਾਕਟਰ ਤਾਰਾ ਸਿੰਘ ਆਲਮ ਜੀ, ਬਲਬੀਰ ਸਿੰਘ ਜੀ, ਬਲਿਹਾਰ ਸਿੰਘ ਖੇਲਾ ਜੀ, ਭਾਈ ਸ਼ਮਿੰਦਰ ਸਿੰਘ ਜੀ, ਭਾਈ ਸੌਥ ਵਾਲੇ ਭਾਈ ਬਿਰਦੀ ਜੀ ਔਰ ਕਾਰਡਿਫ ਤੋਂ ਭੋਗਲ ਸਾਹਿਬ ਜੀ। ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਆਈਆਂ, ਬਾਬਾ ਮਨਜੀਤ ਸਿੰਘ ਜੀ ਬਰਮਿੰਘਮ ਤੋਂ ਔਰ ਸਾਰੇ, ਔਰ ਜਸਵੀਰ ਸਿੰਘ ਮਠਾਰੂ ਜੀ ਸੌਥ ਤੋਂ। ਬਹੁਤ ਵੱਡੀ ਸੇਵਾ ਭਾਗਾਂ ਨਾਲ ਮਿਲੀ ਹੈ ਜਥੇ ਆਏ ਨੂੰ। ਸਤਿਗੁਰ ਕਿਰਪਾ ਕਰੇ। ਇਹ ਨਨਕਾਣਾ ਸਾਹਿਬ ਦੇ ਗੁਰਦੁਆਰਾ ਜਨਮ ਸੰਥਾਨ ਦੀ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸੇਵਾ, ਔਰ ਬੀਬੀਆਂ ਭੈਣਾਂ ਨੇ ਬਹੁਤ ਦਿਲ ਲਾ ਕੇ ਸੇਵਾ ਕੀਤੀ। ਨਾਲ ਤੁਸੀਂ ਦੇਖ ਰਹੇ ਹੋ ਕੈਮਰੇ ਦੀ ਅੱਖ ਦੇ ਨਾਲ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤ ਕਰੇ। ਗਲਾਸਗੋ ਤੱਕ ਤੋਂ ਸੰਗਤਾਂ ਆਈਆਂ ਸਾਡੇ ਨਾਲ। ਵੀਰ ਜਸਪਾਲ ਸਿੰਘ ਖੈਰਾ ਸਾਹਿਬ ਜੀ ਇੰਗਲੈਂਡ ਤੋਂ, ਯਾਨੀ ਕਿ ਇੰਗਲੈਂਡ ਦੀਆਂ ਸੰਗਤਾਂ ਨੇ ਸਾਰੀਆਂ ਇਹ, ਸਕਾਟਲੈਂਡ ਤੋਂ ਲੈ ਕੇ ਗਲਾਸਗੋ ਤੋਂ ਲੈ ਕੇ ਯਾਨੀ ਕਿ ਤੁਰ ਗ੍ਰੇਵਜੈਂਡ ਤੱਕ, ਇਹ ਯਾਨੀ ਗ੍ਰੇਵਜੈਂਡ ਤੋਂ ਰੰਧਾਵਾ ਪਰਿਵਾਰ, ਝੁੱਟੀ ਪਰਿਵਾਰ, ਈਸਟ ਲੰਡਨ ਤੋਂ ਇਹ ਬੀਬੀਆਂ ਦਾ ਇੱਕ ਪੂਰਾ ਜਥਾ ਜਿਹੜਾ ਗੁਰਦੁਆਰੇ ਸੇਵਾ ਕਰਦਾ ਉਹ, ਔਰ ਰੂਪ ਰਾਏ ਪਰਿਵਾਰ, ਸਾਰੇ ਇਹ ਜਿਹੜੇ ਸੰਗਤਾਂ ਵੱਡੇ ਪੱਧਰ ਤੇ ਪੁੱਜੀਆਂ ਹੋਈਆਂ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤਾਂ ਕਰੇ, ਸਤਿਗੁਰੂ ਇਹਨਾਂ ਤੇ ਬਖਸ਼ਿਆਂ ਵਰਾਵੇ ਔਰ ਸਤਿਗੁਰ ਨੇ ਬਖਸ਼ਿਸ਼ ਕੀਤੀ ਜਿਹੜੀ ਸੇਵਾ ਮਿਲੀ ਆ। ਔਰ ਨਵਾਂ ਸਾਲ ਇੱਥੇ ਮਨਾਇਆ ਗਿਆ, ਨਾਨਕ ਸਾਹਿਬ ਸੰਮਤ ਮਨਾਇਆ ਗਿਆ ਇੱਥੇ, ਔਰ ਨਾਲ ਨਾਲ ਗੁਰਦੁਆਰਾ ਜਨਮ ਸਥਾਨ ਦੀ ਕਾਰ ਸੇਵਾ ਦਾ ਮੌਕਾ ਮਿਲਿਆ। ਉੱਨੀ ਸੌ ਸੰਤਾਲੀ ਤੋਂ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਪਹਿਲੀ ਵਾਰ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਸਤਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ।
Guru Waheguru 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 Satnam Waheguru ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ।